ਦੋਸਤੋ, ਅੱਜ ਗੱਲ ਕਰਾਂਗੇ ਅਸੀਂ ਪੰਜਾਬੀ ਸਿਨੇਮਾ ਅਤੇ ਬਾਲੀਵੁੱਡ ਸਿਨੇਮਾ ਜਾਂ ਸਾਊਥ ਸਿਨੇਮਾ, ਤਿੰਨਾਂ ਦੇ ਵਿੱਚ ਫਰਕ। ਪਹਿਲਾਂ ਗੱਲ ਕਰਾਂਗੇ ਬਾਲੀਵੁੱਡ ਦੀ। ਬਾਲੀਵੁੱਡ ਪਿੱਛੇ ਕਿਉਂ ਰਹਿ ਗਿਆ? ਮਤਲਬ ਚੰਗੀਆਂ ਭਲੀਆਂ ਫਿਲਮਾਂ ਚੱਲਦੀਆਂ ਹੁੰਦੀਆਂ ਸੀ, ਹੁਣ ਜੇ ਦਸ ਫਿਲਮਾਂ ਲੱਗਦੀਆਂ ਨੇ ਤਾਂ ਉਹਦੇ ਵਿੱਚੋਂ ਅੱਠ ਫਲੋਪ ਹੁੰਦੀਆਂ ਨੇ। ਉਹਦਾ ਕਾਰਨ ਆ ਕਿਉਂਕਿ ਉਹ ਆਪਣੇ ਜਿਹੜੇ ਫਿਲਮਾਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ, ਉਹ ਇੱਕ ਦੂਜੇ ਦਾ ਮਾਣ ਸਤਿਕਾਰ ਕਰਨਾ ਹੀ ਭੁੱਲ ਗਏ ਨੇ ਬਾਲੀਵੁੱਡ ਵਾਲੇ। ਕੌਣ ਛੋਟਾ, ਕੌਣ ਵੱਡਾ, ਸਭ ਪੈਸੇ ਕਮਾਉਣ 'ਤੇ ਲੱਗੇ ਹੋਏ ਨੇ। ਕੋਈ ਇੱਕ ਦੂਜੇ ਨਾਲ ਖੜ੍ਹਦਾ ਨਹੀਂ, ਕੋਈ ਸਪੋਰਟ ਨਹੀਂ ਕਰਦਾ, ਸਿਰਫ ਪੈਸਾ ਕਮਾਉਣ 'ਤੇ ਲੱਗੇ ਹੋਏ ਨੇ। ਕੁਛ ਵੀ ਚੱਲਦਾ, ਉਹ ਕਹਿੰਦੇ ਵੀ ਸਾਡਾ, ਅਸੀਂ ਕੁਛ ਵੀ ਪੇਸ਼ ਕਰਾਂਗੇ, ਜਨਤਾ ਦੇਖੂਗੀ। ਪਰ ਜਨਤਾ ਹੁਣ ਸੁਧਰ ਰਹੀ ਹੈ, ਜਨਤਾ ਸਮਝਦਾਰ ਹੋ ਚੁੱਕੀ ਹੈ, ਜਨਤਾ ਹੁਣ ਸਾਊਥ ਵੱਲ ਟਰਾਂਸਫਰ ਹੋ ਗਈ। ਜਨਤਾ ਨੂੰ ਪਤਾ ਲੱਗ ਗਿਆ ਕਿ ਬਾਲੀਵੁੱਡ ਦੇ ਵਿੱਚ ਇੱਕਾ ਦੁੱਕਾ ਐਕਟਰ ਰਹਿ ਗਏ ਨੇ, ਬਾਕੀ ਸਭ ਬਕਵਾਸ ਬਕਵਾਸ ਬਣਾਉਂਦੇ ਨੇ। ਹੁਣ ਆ ਜੋ ਪੰਜਾਬੀ ਸਿਨੇਮੇ ਦੀ ਗੱਲ ਕਰਦੇ ਹਾਂ। ਜਿੱਦਾਂ ਬਾਲੀਵੁੱਡ ਦਾ ਹਸ਼ਰ ਪਿੱਛੇ ਖਰਾਬ ਹੋਇਆ ਨਾ, ਮਾੜਾ ਹੋਇਆ, ਉੱਦਾਂ ਹੀ ਅਗਲੇ ਆਉਣ ਵਾਲੇ ਕੱਲ੍ਹ ਦੇ ਵਿੱਚ ਪੰਜਾਬੀ ਸਿਨੇਮੇ ਦਾ ਵੀ ਹਸ਼ਰ ਮਾੜਾ ਹੋਊਗਾ। ਉਹਦਾ ਸਭ ਤੋਂ ਵੱਡਾ ਕਾਰਨ ਆ ਚੰਗੀ ਚੀਜ਼ ਨੂੰ ਇਗਨੋਰ ਕਰਨਾ ਅਤੇ ਮਾੜੀ ਚੀਜ਼ ਨੂੰ ਅਪਣਾਉਣਾ। ਚੰਗੀ ਚੀਜ਼ ਮਤਲਬ ਅਕਾਲ ਮੂਵੀ ਆਈ ਸੀ, ਗੁਰੂ ਨਾਨਕ ਜਾ ਨਾਮ ਜਹਾਜ਼ ਆਈ ਸੀ, ਠੀਕ ਹੈ ਜੀ, ਸੁੱਚਾ ਸੂਰਮਾ ਆਈ ਸੀ। ਚਲੋ ਸੁੱਚਾ ਸੂਰਮੇ ਨੇ ਤਾਂ ਫਿਰ ਵੀ ਚਾਰ ਪੈਸੇ ਕਮਾ ਲਏ ਸੀ ਕਿਉਂਕਿ ਬਾਈ ਦਾ ਨਾਮ ਸੀਗਾ ਅਤੇ ਜਨਤਾ ਪਹੁੰਚ ਗਈ ਦੇਖਣ। ਅਤੇ ਹੋਰ ਵੀ ਕਾਫੀ ਵਧੀਆ ਮੂਵੀ ਹੈ ਜਿਹੜੀ ਜਨਤਾ ਨੇ ਇਗਨੋਰ ਮਾਰਤੀਆਂ, ਨਹੀਂ ਦੇਖਣਗੇ। ਪਰ ਕਮੇਡੀ ਮੂਵੀ ਜਿਵੇਂ ਸ਼ੌਂਕਣ ਸ਼ੌਂਕਣੇ ਆਈ ਆ ਜਾਂ ਹੋਰ ਕਮੇਡੀ ਮੂਵੀ ਆਈ ਆ, ਜਿਵੇਂ ਹੁਣ ਚਾਰ ਸੌ ਵੀਹ ਆ ਰਹੀ ਆ ਜੱਸੀ ਗਿੱਲ ਦੀ, ਸ਼ੌਂਕਣ ਸ਼ੌਂਕਣੇ ਪਹਿਲੇ ਦਿਨ ਜਨਤਾ ਪਹੁੰਚ ਗਈ ਦੇਖਣ, ਵਧੀਆ ਰਿਸਪੋਂਸ ਮਿਲ ਗਿਆ। ਅਤੇ ਹੁਣ ਫੇਰ ਜੱਸੀ ਗਿੱਲ ਦੀ ਆਈ ਆ, ਇਹਨੂੰ ਵੀ ਚਲੋ ਵਧੀਆ ਰਿਸਪੋਂਸ ਮਿਲ ਜਾਣਾ ਆ। ਪਰ ਜੇ ਇਹਨਾਂ ਨੂੰ ਵਧੀਆ ਰਿਸਪੋਂਸ ਮਿਲਦਾ ਆ ਜਾਂ ਮਿਲਦਾ ਜਾਊਗਾ, ਤਾਂ ਫਿਰ ਜਿਹੜੇ ਡਾਇਰੈਕਟਰ ਨੇ ਜਾਂ ਪ੍ਰੋਡਿਊਸਰ ਨੇ, ਉਹਨਾਂ ਨੇ ਕੀ ਚੰਗੀਆਂ ਫਿਲਮਾਂ ਬਣਾ ਕੇ ਕੀ ਲੈਣਾ? ਉਹਨਾਂ ਨੇ ਤੁਹਾਨੂੰ ਸਿਰਫ ਆਹੀ ਪਰੋਸਣਾ ਮੂਹਰੇ ਵੀ ਇੱਕ ਘਰ ਵਾਲੇ ਦੀਆਂ ਤੀਜੀ ਘਰ ਵਾਲੀ ਲੈ ਕੇ ਆ ਰਿਹਾ ਅਤੇ ਦੋ ਮੁੰਡੇ ਕੁੜੀਆਂ ਬਣ ਕੇ ਨੱਚ ਰਹੀਆਂ ਨੇ। ਉਹਨਾਂ ਨੇ ਤੁਹਾਨੂੰ ਆਹ ਤਮਾਸ਼ਾ ਹੀ ਦਿਖਾਉਣਾ ਬਸ। ਸਟੋਰੀ ਕੀ ਆ ਕੋਈ ਫਿਲਮ ਦੀ, ਚੰਗੀ ਸਟੋਰੀ, ਕੋਈ ਮਾੜੀ, ਕੋਈ ਕੁਛ ਨਹੀਂ, ਮਤਲਬ ਇਹਨਾਂ ਨੇ ਦਿਖਾਉਣਾ ਤੁਹਾਨੂੰ। ਤਾਂ ਫਿਰ ਆਉਣ ਵਾਲੇ ਕੱਲ੍ਹ ਦੇ ਵਿੱਚ ਪੰਜਾਬੀ ਫਿਲਮਾਂ ਦਾ ਹਾਲ ਬਹੁਤ ਬੁਰਾ ਹੋ ਜਾਣਾ। ਇਹ ਟੈਲੀ ਫਿਲਮਾਂ ਬਣ ਜਾਣੀਆਂ ਨੇ ਇੱਕ ਦਿਨ, ਜਿਹੜੇ ਦੂਰ ਦੂਰ ਤੋਂ ਤੱਕ ਲੋਕੀ ਨਹੀਂ ਦੇਖਣਗੇ। ਅਤੇ ਉਹਦਾ ਕਾਰਨ ਆ ਇੱਕ ਚੀਜ਼ ਨੂੰ ਵਾਰ-ਵਾਰ ਤੁਹਾਡੇ ਮੂਹਰੇ ਪੇਸ਼ ਕਰਨਾ।
ਅਤੇ ਅਤੇ ਇੱਕ ਚੀਜ਼ ਵਾਰ ਵਾਰ ਲੋਕ ਜ਼ਿਆਦਾਤਰ ਪਸੰਦ ਨਹੀਂ ਕਰਦੇ। ਅਗਲੀ ਗੱਲ ਕਰਦੇ ਹਾਂ ਆਪਣੀ, ਕੀ ਨਾਮ ਉਹਦਾ, ਇਹਦੇ ਵਿੱਚ ਐਕਟਰ ਹੈ ਇੱਕ ਜਗਦੀਪ ਸਿੱਧੂ। ਉਸ ਬਾਈ ਦੀ ਮੈਂ ਬਹੁਤ ਰਿਸਪੈਕਟ ਕਰਦਾ, ਬੰਦਾ ਵਧੀਆ, ਕਲਾਕਾਰ ਵਧੀਆ। ਭੋਲੇ ਦੀ ਐਕਟਿੰਗ ਬਹੁਤ ਵਧੀਆ ਕੀਤੀ ਸੀ ਗਾਂਧੀ 'ਚ, ਰੁਪਿੰਦਰ ਗਾਂਧੀ 'ਚ। ਪਰ ਉਹ ਤੋਂ ਬਾਅਦ ਸਿੱਧੀ ਫਿਲਮਾਂ ਮਿਲ ਗਈਆਂ ਬੋਲੀਵੁੱਡ ਦੀਆਂ। ਪੈਤਾਲ ਲੋਕ ਆਈ ਸੀ, ਵੈਬ ਸੀਰੀਜ਼ ਸੀ, ਐਮਾਜੋਨ 'ਤੇ ਪਈ ਅੱਜ ਵੀ, ਵਧੀਆ ਚੱਲੀ ਸੀ ਉਹ। ਬੰਦੇ ਦੀ ਐਕਟਿੰਗ ਵੀ ਪਸੰਦ ਕੀਤੀ ਸੀ ਜਗਦੀਪ ਸਿੱਧੂ ਦੀ। ਉਸ ਤੋਂ ਬਾਅਦ ਆਈ ਆ ਜੋਨ ਅਬਰਾਹਮ ਨਾਲ, ਉਹਦੀ ਵੀ ਐਕਟਿੰਗ ਵਧੀਆ ਪਸੰਦ ਕੀਤੀ ਸੀ ਉਹਦੇ ਵਿੱਚ। ਜੋਨ ਅਬਰਾਹਮ ਨਾਲ ਫਿਲਮ ਆਈ ਸੀ ਪਿੱਛੇ ਜਿਹੇ, ਅਤੇ ਜਗਦੀਪ ਸਿੱਧੂ ਵਿਲਨ ਦਾ ਰੋਲ ਸੀ ਉਹਦੇ ਵਿੱਚ। ਉਸ ਮੂਵੀ ਦੇ ਵਿੱਚ ਵੀ ਐਕਟਿੰਗ ਪਸੰਦ ਕੀਤੀ ਜਗਦੀਪ ਸਿੱਧੂ ਦੀ। ਇੱਡੇ ਵਧੀਆ ਰੋਲ ਮਿਲਣ ਦੇ ਬਾਵਜੂਦ ਵੀ ਇਹੋ ਜਿਹਾ ਕੀ ਹੋ ਗਿਆ ਕਿ ਜਿਹੜੇ ਪੰਜਾਬੀ ਸਿਨੇਮੇ ਦੇ ਵਿੱਚ ਚੰਗੀ ਮੂਵੀ ਨਹੀਂ ਕਰਨੀ, ਪਰ ਉਹੀ ਕਾਮੇਡੀ ਮੂਵੀ ਕਰਨੀ ਆ, ਅਤੇ ਅੱਗੇ ਜਾ ਕੇ ਬਾਈ ਦੀ ਆਪਣੀ ਛਵੀ ਆਪ ਹੀ ਖਰਾਬ ਕਰ ਲੈਣੀ, ਕਿਉਂਕਿ ਪਿੱਛੇ ਜੇ ਇਲਤੀ ਫਿਲਮ, ਇਲਤੀ ਨਾਮ ਦੀ ਫਿਲਮ ਆਈ ਸੀ, ਉਹ ਨਹੀਂ ਚੱਲੀ। ਅਤੇ ਜਿਹੜੀ ਹੁਣ ਆਹ ਆ ਰਹੀ ਆ, ਇਹ ਚੱਲ ਤੁੱਕੇ ਨਾਲ ਚੱਲ ਵੀ ਗਈ, ਪਰ ਕਦੋਂ ਤੱਕ ਚੱਲ ਜਾਣਗੀਆਂ? ਕੀ ਇਹ ਫਿਲਮਾਂ ਸਾ ਸਾਊਥ ਦੀ ਮੂਵੀ ਨੂੰ ਟੱਕਰ ਦੇ ਦੇਣਗੀਆਂ? ਨਹੀਂ ਦੇ ਸਕਦੀਆਂ, ਕਦੇ ਨਹੀਂ ਦੇ ਸਕਦੀਆਂ। ਜਿਹੜੀਆਂ ਟੱਕਰ ਦੇ ਸਕਦੀਆਂ ਨੇ, ਤੁਸੀਂ ਉਹ ਚੱਲਣ ਨਹੀਂ ਦੇ ਰਹੇ। ਨਾਨਕ ਨਾਮ ਜਹਾਜ਼ ਵਰਗੀ ਮੂਵੀ ਟੱਕਰ ਦੇ ਸਕਦੀ ਸੀ, ਉਹਦਾ ਡਾਇਰੈਕਸ਼ਨ ਹੀ ਹਾਲੀਵੁੱਡ ਲੈਵਲ ਦਾ ਸੀਗਾ, ਬਹੁਤ ਵਧੀਆ ਸੀ। ਚਲੋ ਖੈਰ, ਤੀਜੀ ਗੱਲ ਕਰਦੇ ਹਾਂ ਸਾਊਥ ਦੀ। ਸਾਊਥ ਦੀਆਂ ਕਿਉਂ ਚੱਲਦੀਆਂ ਨੇ? ਸਾਊਥ ਦੀ ਮੂਵੀਆਂ ਇਸ ਕਰਕੇ ਚੱਲਦੀਆਂ ਨੇ, ਉਹ ਸੋਚਦੇ ਰਹਿੰਦੇ ਉਦੋਂ ਦੇ ਬੰਦੇ, ਡਾਇਰੈਕਸ਼ਨ ਜਿਹੜੇ ਡਾਇਰੈਕਟਰ ਕਰਦੇ ਜਾਂ ਪ੍ਰੋਡਿਊਸਰ ਆ, ਵੀ ਕੁਛ ਨਵਾਂ ਕਰੀਏ, ਕੁਛ ਯੂਨੀਕ ਚੀਜ਼ ਬਣਾਈਏ। ਕਾਂਤਾਰਾ ਮੂਵੀ ਦੇਖੀ ਹੋਣੀ ਸਭ ਨੇ, ਕੁਛ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਫਿਲਮ ਪੰਜ ਚਲੋ ਸਾਊਥ ਦੇ ਵਿੱਚ ਤਾਂ ਹਿੱਟ ਕੀ ਹੋਣੀ ਆ, ਪੂਰੇ ਇੰਡੀਆ 'ਚ ਹਿੱਟ ਹੋਈ, ਪੰਜਾਬ ਦੇ ਵਿੱਚ ਵੀ ਹਿੱਟ ਹੋਈ, ਲੋਕਾਂ ਨੇ ਇੰਨੀ ਪਸੰਦ ਕੀਤੀ। ਕਾਰਨ ਕੀ ਸੀ? ਉੱਥੋਂ ਦਾ ਕਲਚਰ ਦਿਖਾਇਆ ਉਹਨਾਂ ਨੇ, ਪਰ ਆਪਣੇ ਇੱਥੇ ਕਲਚਰ ਸਿਰਫ ਨੱਚਣ ਗਾਉਣ ਤੱਕ ਰਹਿ ਗਿਆ। ਇਹ ਚੀਜ਼ਾਂ ਨਾ ਨੁਕਸਾਨ ਕਰ ਰਹੀਆਂ ਪੰਜਾਬੀ ਸਿਨੇਮੇ ਨੂੰ। ਜੇ ਤੁਸੀਂ ਕਾਪੀ ਵੀ ਕਰਨੀ ਆ ਨਾ, ਤਾਂ ਸਾਊਥ ਦੀ ਚੰਗੀ ਮੂਵੀਆਂ ਦੀ ਕਾਪੀ ਕਰੋ। ਕਾਂਤਾਰਾ ਆ ਰਹੀ ਆ, ਕਾਂਤਾਰਾ ਟੂ ਆ ਰਹੀ ਆ ਹੁਣ, ਕੇ ਜੀ ਐਫ ਕੇ ਜੀ ਐਫ ਸੀਗੀ, ਪੁਸ਼ਪਾ ਟੂ। ਹਾਂ, ਪੁਸ਼ਪਾ ਟੂ ਦੇਖ ਕੇ ਮੈਨੂੰ ਗੱਲ ਯਾਦ ਆਈ, ਪਿੱਛੇ ਜੇ ਫਿਲਮ ਆਈ ਸੀਗੀ, ਇਹ ਮੈਨੂੰ ਲੱਗਦਾ ਰੁਪਿੰਦਰ ਆਪਣੀ ਆਹ ਡਾਕੂਆਂ ਦਾ ਮੁੰਡੇ ਦੇ ਵਿੱਚ ਸੀਨ ਆ, ਜਾਂ ਪਿੱਛੇ ਜਿਹੇ ਮੂਵੀ ਆਈ ਸੀ ਇੱਕ, ਮੈਨੂੰ ਯਾਦ ਨਹੀਂ, ਪੰਜਾਬੀ ਦੇ ਵਿੱਚ। ਉਹਨਾਂ ਨੇ ਕਾਪੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਤੋਂ ਉਹਨਾਂ ਤੋਂ ਕਾਪੀ ਹੋਈ ਨਹੀਂ।
ਕਾਪੀ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਾਪੀ ਤੁਸੀਂ ਕਰਨੀ ਆ ਤਾਂ ਅਮੀਰ ਖਾਨ ਨੂੰ ਸਿੱਖ ਲਓ। ਕਾਪੀ ਵੀ ਕਰੋ, ਵਧੀਆ ਕਰੋ। ਨਕਲ ਵੀ ਕਹਿ ਕਹਿੰਦੇ ਆ, ਜੇ ਨਕਲ ਵੀ ਕਰਨੀ ਆ ਨਾ, ਉਹ ਅਸਲ ਤੋਂ ਵੀ ਵਧੀਆ ਹੋਵੇ, ਜਿਵੇਂ ਅਮੀਰ ਖਾਨ ਨੇ ਕੀਤੀ ਆ। ਜਿਹੜੀ ਅਮੀਰ ਖਾਨ ਦੀ ਸਿਤਾਰੇ ਜ਼ਮੀਨ ਪਰ ਫਿਲਮ ਆਈ ਆ ਨਾ, ਉਹ 'ਚ ਬੇਸ਼ੱਕ ਉਹ ਕਾਪੀ ਆ ਕਿਸੇ ਮੂਵੀ ਦੀ, ਪਰ ਉਹ ਜਿਹੜੀ ਮੂਵੀ ਆ ਨਾ ਜਿਹਦੀ ਕਾਪੀ ਆ, ਉਹ ਫਿਲਮ ਇੰਨੀ ਖਾਸ ਨਹੀਂ ਹੈਗੀ। ਪਰ ਅਮੀਰ ਖਾਨ ਨੇ ਉਸ ਫਿਲਮ ਨੂੰ ਖਾਸ ਬਣਾ ਤਾ ਆ, ਕਿਉਂਕਿ ਅਮੀਰ ਖਾਨ ਨੇ ਇਹਨਾਂ ਵਿੱਚ ਜਿਹੜੇ ਐਕਟਰ ਬੱਚੇ ਲਿੱਤੇ ਨੇ, ਅਪੰਗ ਬੱਚੇ ਜਿਹੜੇ ਲਏ ਨੇ, ਉਹਨਾਂ ਤੋਂ ਕੰਮ ਹੀ ਬਹੁਤ ਸੋਹਣਾ ਲਿਆ। ਇਸ ਕਰਕੇ ਇਹ ਖਾਸ ਮੂਵੀ ਆ ਅਤੇ ਕੁਛ ਡਿਫਰੈਂਟ ਕਰਨ ਦੀ ਕੋਸ਼ਿਸ਼ ਆ। ਪੰਜਾਬੀ ਸਿਨੇਮਾ ਦਾ ਹੁਣ ਵਾਲੀਬਾਲ ਸਿੱਕੀ ਆ ਕਿ ਅੱਗੇ ਜਾ ਕੇ ਮੈਨੂੰ ਲੱਗਦਾ ਸਾਲ ਦੋ ਸਾਲ ਤੱਕ ਕੋਈ ਹਰਭਜਨ ਮਾਨ ਉੱਠੂਗਾ, ਕੋਈ ਬੱਬੂ ਮਾਨ ਉੱਠੂ ਦੁਬਾਰਾ, ਕੋਈ ਗੁਰਦਾਸ ਮਾਨ ਉੱਠੂਗਾ ਅਤੇ ਉਹ ਕੋਸ਼ਿਸ਼ ਕਰਨਗੇ ਫਿਰ ਦੁਬਾਰਾ ਇਹਨੂੰ ਚੱਕਣ ਲਈ। ਮੈਨੂੰ ਯਾਦ ਆ ਕਿ ਹਰਭਜਨ ਮਾਨ ਦੀ ਉਹ ਆਈ ਸੀ ਫਿਲਮ ਜੀ ਆਇਆਂ ਨੂੰ, ਉੱਥੋਂ ਪੰਜਾਬੀ ਫਿਲਮਾਂ ਦੁਬਾਰਾ ਉੱਠਿਆ ਸੀ, ਕਿਉਂਕਿ ਉਦੋਂ ਪਹਿਲਾਂ ਜੋ ਗਲਤੀਆਂ ਹੁਣ ਕਰ ਰਹੇ ਆ ਨਾ, ਜੀ ਆਇਆਂ ਨੂੰ ਫਿਲਮ ਆਈ ਸੀ ਉਸ ਤੋਂ ਪਹਿਲਾਂ ਗਲਤੀਆਂ ਕੀਤੀਆਂ ਸੀਗੀਆਂ। ਉਹ ਗਲਤੀਆਂ ਕੀ ਸੀ? ਇੱਕੋ ਤਰ੍ਹਾਂ ਦੇ ਡਾਇਲੋਗ ਚੀਕ ਚੀਕ ਕੇ ਬੋਲਣਾ, ਜੋਗਰਾ ਜਾਂ ਗੁੱਗੂ ਗਿੱਲ ਦੇ ਡਾਇਲੋਗ ਇੱਦਾਂ ਦੇ ਹੁੰਦੇ ਸੀਗੇ ਕਿ ਲੋਕ ਅੱਕ ਚੁੱਕੇ ਸੀ। ਲੋਕਾਂ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਇਹਨਾਂ ਨੂੰ ਇਸ ਤੋਂ ਇਲਾਵਾ, ਲੜਨ ਤੋਂ ਇਲਾਵਾ ਇਹਨਾਂ ਕੋਲੋਂ ਕੋਈ ਕੰਮ ਹੈ ਨਹੀਂ, ਇਹ ਹਰ ਮੂਵੀ ਦੇ ਵਿੱਚ ਇਹੀ ਕੰਮ ਕਰਨ ਯੋਗ ਆ, ਲੜ ਲਓ, ਚੱਕ ਲਓ, ਧਰ ਲਓ। ਹੁਣ ਉਹੀ ਸੇਮ ਚੀਜ਼ ਹੁਣ ਹੋ ਰਹੀ ਆ ਪੰਜਾਬੀ ਸਿਨੇਮੇ ਦੇ ਵਿੱਚ। ਬਸ ਇਹੀ ਹੈ ਕਿ ਉਦੋਂ ਲੜ ਲਓ ਲੜ ਲਓ ਹੁੰਦੀ ਸੀ, ਹੁਣ ਕਮੇਡੀ ਕਮੇਡੀ ਹੁੰਦੀ ਆ। ਬਸ ਕਮੇਡੀ ਦੇ ਨਾਮ 'ਤੇ ਸਿਰਫ ਪੈਸਾ ਕਮਾਇਆ ਜਾ ਰਿਹਾ ਅਤੇ ਹਾਸਾ ਕਿਸੇ ਫਿਲਮ 'ਚ ਇੰਨਾ ਖਾਸ ਆਉਂਦਾ ਹੀ ਨਹੀਂ। ਫਿਲਮ ਅੰਗਰੇਜ਼ ਦੇਖੀ ਹੋਣੀ ਆ ਤੁਸੀਂ, ਜਾਂ ਕੈਰੀ ਔਨ ਜੱਟਾ ਦੇਖੀ ਹੋਣੀ ਆ, ਜੱਟ ਐਂਡ ਜੂਲੀਅਟ ਦੇਖੀ ਹੋਣੀ ਆ, ਉਹ 'ਚ ਫਿਰ ਵੀ ਚਲੋ ਹਾਸੇ ਪਾਉਂਦੀਆਂ ਸੀ ਫਿਲਮ। ਪਰ ਜਿਹੜੀਆਂ ਹੁਣ ਫਿਲਮਾਂ ਆਉਂਦੀਆਂ ਨੇ ਉਹ ਤਾਂ ਸਿਰਫ ਇੱਕ ਫੋਰਮੈਲਿਟੀ ਰਹਿ ਗਈ ਵੀ ਕੁਛ ਵੀ ਲੋਕਾਂ ਮੂਹਰੇ ਪਰੋਸੋ, ਉਹਨਾਂ ਨੇ ਤਾਂ ਖਾ ਜਾਣਾ ਵਾ, ਉਹ ਆਉਣਗੇ ਦੇਖਣ। ਚਲੋ ਖੈਰ, ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਜੇ ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਦਿਓ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।